ਮਸਲਾ ਸਰ ਸਾਡੇ ਇਹਨਾਂ ਨਾਲ ਪਹਿਲਾਂ ਕਈ ਵਾਰੀ ਹੋ ਗਿਆ, ਜਿਹੜਾ ਝਗੜੇ ਹੁੰਦੇ ਰਹਿੰਦੇ ਆ ਤਕਰੀਬਨ ਬੱਸਾਂ ਵਾਲਿਆਂ ਨਾਲ ਜ਼ਿਆਦਾਤਰ। ਤੇ ਪਰੇਸ਼ਾਨ ਤਾਂ ਇਹ ਵੈਸੇ ਆਮ ਪਬਲਿਕ ਨੂੰ ਵੀ ਕਰਦੇ ਆ, ਭਾਵੇਂ ਕਾਰ 'ਚ ਕਿਸੇ ਨਾਲ ਪਰਿਵਾਰ ਹੋਵੇ ਜਾਂ ਕੋਈ ਟਰੱਕ ਡਰਾਈਵਰ ਆ, ਇਕੱਲਾ ਤੇ ਇਕੱਲਾ ਦੇਖ ਕੇ, ਮਤਲਬ ਇਹ ਗੁੰਡਾਗਰਦੀ ਕਰਨ ਵਾਸਤੇ ਇਹਨਾਂ ਨੇ ਗੁੰਡੇ ਰੱਖੇ ਹੋਏ ਆ। ਤੇ ਸਾਡੇ ਨਾਲ ਪਿੱਛੇ ਡੇਢ ਕੁ ਸਾਲ ਪਹਿਲਾਂ ਝਗੜਾ ਹੋਇਆ ਸੀ ਇਹਨਾਂ ਦਾ, ਉਦੋਂ ਇਹਨਾਂ ਦੇ ਮੁਲਾਜ਼ਮਾਂ ਤੇ ਪਰਚਾ ਵੀ ਦਰਜ ਹੋਇਆ ਹੋਇਆ। ਤੇ ਉਹ ਜਿਹੜਾ ਪਰਚਾ ਹੁਣ ਤੱਕ, ਸਮਝੌਤਾ ਵੀ ਸਾਡਾ ਹੋ ਗਿਆ ਸੀ, ਪਰ ਪਰਚਾ ਹੁਣ ਤੱਕ ਨਿਬੜਿਆ ਨਹੀਂ। ਤਾਂ ਕਹਿਣ ਦਾ ਭਾਵ ਸਮਝੌਤੇ ਤੋਂ ਬਾਅਦ ਵੀ ਇਹਨਾਂ ਨੂੰ ਪਤਾ ਆ ਵੀ ਜਿਹੜਾ ਕੰਮ ਕਿੰਨਾ ਲੰਬਾ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਗੁੰਡਾਗਰਦੀ ਦਾ ਭੂਤ ਆ ਇਹਨਾਂ ਦੇ ਸਿਰ ਤੇ ਸਵਾਰ ਰਹਿੰਦਾ। ਤੇ ਉਹ ਹਰ ਟਾਈਮ ਜੇ ਕੋਈ ਸਾਡੀ ਬੱਸ ਆਉਂਦੀ ਆ, ਸਾਡੇ ਕੋਲ ਸਮੇਂ ਦੀ ਘਾਟ ਹੁੰਦੀ ਆ, ਜੇਕਰ ਕੋਈ ਡਰਾਈਵਰ ਕੰਡਕਟਰ ਆ ਕੇ ਬੇਨਤੀ ਵੀ ਕਰਦਾ ਆ ਵੀ ਸਾਡੇ ਕੋਲ ਸਮੇਂ ਦੀ ਘਾਟ ਆ, ਗੱਡੀ ਕਢਾਓ, ਤਾਂ ਇਹ ਉਲਟਾ ਉਹਦੇ ਗਲ ਪੈਂਦੇ ਆ। ਹੁਣ ਇਹਨਾਂ ਨੇ ਪਿੱਛੇ ਸਾਨੂੰ 1 ਨੰਬਰ ਤੇ 7 ਨੰਬਰ ਦੋ ਆਉਣ ਜਾਣ ਵਾਸਤੇ ਲਾਈਨਾਂ ਦਿੱਤੀਆਂ ਸੀ, ਤੇ ਉਹਦੇ ਵਿੱਚ ਇਹਨਾਂ ਨੇ ਬੰਦਾ ਲਾਇਆ ਹੋਇਆ ਸੀ ਵੀ ਜਿਹੜੀ ਗੱਡੀ ਜਦੋਂ ਆਊਗੀ ਅਸੀਂ ਬੈਰੀਕੇਡ ਹਟਾ ਕੇ ਬੱਸ ਲਈ ਸਪੈਸ਼ਲ ਲਾਈਨ ਦੇਵਾਂਗੇ। ਪਰ ਕਹਿਣ ਨੂੰ ਤਾਂ ਇਹਨਾਂ ਨੇ ਦੇਤੀ, ਪਰ ਅਸਲੀਅਤ ਦੇ ਵਿੱਚ ਉਵੇਂ ਹੀ ਜਾਮ ਲੱਗਿਆ ਹੁੰਦਾ, ਲਾਈਨਾਂ ਲੱਗੀਆਂ ਹੁੰਦੀਆਂ। ਤੇ ਅੱਜ ਵੀ ਇਦਾਂ ਹੀ ਹੋਇਆ। ਬਰਨਾਲਾ ਡਿਪੂ ਦੀ ਸਾਡੀ ਬੱਸ ਸੀ ਜਿਹੜੀ ਬਰਨਾਲੇ ਤੋਂ ਚੱਲ ਕੇ ਚੰਡੀਗੜ੍ਹ ਜਾਣੀ ਸੀ, ਤੇ ਉਹ ਜਦੋਂ ਗੱਡੀ 1 ਨੰਬਰ ਲਾਈਨ ਦੇ ਵਿੱਚ ਡਰਾਈਵਰ ਨੇ ਪਾਈ ਤਾਂ ਅੱਗੇ ਉੱਥੇ ਲਾਈਨ ਲੱਗੀ ਹੋਈ ਸੀ ਬਹੁਤ ਲੰਬੀ। ਹਟਾ ਦਿਓ, ਸਾਡੇ ਕੋਲ ਸਮੇਂ ਦੀ ਘਾਟ ਆ। ਤਾਂ ਇਹ ਜਿਹੜਾ ਉਹਦੇ ਹੱਥੀਂ ਪਏ ਆ ਮੁੰਡਿਆਂ ਦੇ, ਤੇ ਉਹਦੇ ਸੱਟ ਮਾਰੀ ਆ ਡਰਾਈਵਰ ਦੇ ਲੱਤ ਤੇ, ਜਿਹੜੀ ਰੌਡ ਵਗੈਰਾ ਇਹਨਾਂ ਨੇ ਰੌਡ ਨਾਲ ਵਾਰ ਕਰਕੇ ਉਹਦਾ ਜਿਹੜਾ ਬਲੱਡ ਵਗੈਰਾ ਨਿਕਲੀ ਜਾਂਦਾ, ਆਪਾਂ ਪਿੱਛੇ ਦਿਖਾਇਆ ਵੀ ਆ, ਵੀਡੀਓ ਵੀ ਬਣੀ ਆ। ਤੇ ਉਹਦਾ ਆਪਾਂ ਕਾਰਵਾਈ ਦੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਤੋਂ ਵੀ ਜਿਹੜੀ ਇਹਨਾਂ ਗੁੰਡਿਆਂ ਤੇ ਨੱਥ ਪਾਈ ਜਾਵੇ ਤੇ ਆਉਣ ਵਾਲੇ ਟਾਈਮ 'ਚ ਇਹੋ ਜਿਹੀ ਕੋਈ ਘਟਨਾ ਨਾ ਹੋਵੇ ਤੇ ਆਮ ਲੋਕਾਂ ਨੂੰ ਵੀ ਜਿਹੜਾ ਸੁਹਾਵਣਾ ਮਾਹੌਲ ਬਣੇ, ਇਸ ਚੀਜ਼ ਲਈ ਕੋਈ ਠੋਸ ਕਦਮ ਚੁੱਕਿਆ ਜਾਵੇ ਜੀ।
ਬਰਨਾਲੇ ਦੀ।
ਕਰਮ ਸਿੰਘ ਕੰਡਕਟਰ। ਅਸੀਂ ਤਾਂ ਪਰਚੇ ਦੀ ਮੰਗ ਕਰ ਰਹੇ ਹਾਂ ਜੀ, ਪਰਚਾ ਹੋਵੇ, ਬਣਦੀ ਜੋ ਕਾਰਵਾਈ ਆ, ਸਰਕਾਰੀ ਗੱਡੀ ਆ, ਡਿਊਟੀ 'ਚ ਵਿਘਨ ਪਾਇਆ ਤੇ ਮੁੰਡੇ ਤੇ ਸੱਟਾਂ ਮਾਰੀਆਂ ਜੀ, ਜੋ ਬਣਦੀ ਕਾਰਵਾਈ ਆ ਹੋਣੀ ਚਾਹੀਦੀ।
ਡਰਾਈਵਰ ਹੈ ਉਹ ਕਿੱਥੇ ਹੈ ਹੁਣ?
ਹਾਂਜੀ, ਉਹ ਹਸਪੀਟਲ ਭੇਜਿਆ ਜੀ, ਹੁਣ ਮੁੰਡਾ ਉੱਥੇ ਐਡਮਿਟ ਕਰਾਇਆ। ਹੁਣ ਤੱਕ ਇੱਥੇ ਹੀ ਸੀਗਾ ਜੀ, ਆਪਾਂ ਉਹ ਬਿਆਨ ਵਗੈਰਾ ਲਿਖਾਉਣ ਕਰਕੇ ਰੋਕਿਆ ਹੋਇਆ ਸੀ। ਹਾਂਜੀ, ਹਸਪੀਟਲ ਬਨੂੜ ਭੇਜਿਆ ਜੀ ਉਹਨੂੰ।
ਤੇ ਪ੍ਰਸ਼ਾਸਨ ਪਹੁੰਚ ਗਿਆ ਜੀ ਇੱਥੇ?
ਹਾਂਜੀ, ਪ੍ਰਸ਼ਾਸਨ ਪਹੁੰਚਿਆ ਜੀ, ਬਟ ਲੇਟ ਪਹੁੰਚਿਆ। 7:40 ਮਿੰਟ ਤੇ ਇੱਥੇ ਝਗੜਾ ਹੋਇਆ ਇਹਨਾਂ ਦਾ, ਤੇ ਕੋਈ 9 ਵਜੇ ਦੇ ਕਰੀਬ ਇੱਥੇ ਪ੍ਰਸ਼ਾਸਨ ਪਹੁੰਚਿਆ ਜੀ।
ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਗੱਲਬਾਤ ਹੋਈ ਹੈ ਜੀ, ਐਸਐਚਓ ਸਾਹਿਬ ਨਾਲ ਫੋਨ ਤੇ ਗੱਲਬਾਤ ਹੋਈ ਹੈ। ਬਾਕੀ ਐਸਆਈ ਸਾਹਿਬ ਖੜੇ ਆ ਇੱਥੇ, ਉਹ ਕਹੀ ਜਾਂਦੇ ਆ ਵੀ ਅਸੀਂ ਬਿਆਨ ਲਿਖ ਕੇ ਪਰਚਾ ਦਰਜ ਕਰਦੇ ਆ, ਪਰ ਜਿੰਨਾ ਚਿਰ ਕੋਈ ਲਿਖਤੀ ਕਾਰਵਾਈ ਸਾਨੂੰ ਨਹੀਂ ਮਿਲਦੀ, ਓਨਾ ਚਿਰ ਅਸੀਂ ਜਾਮ ਨਹੀਂ ਖੋਲ੍ਹਦੇ ਜੀ।
ਕਦੋਂ ਤੱਕ ਜਾਰੀ ਰਹੇਗਾ ਤੁਹਾਡਾ ਇਹ?
ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਸਰ, ਕਾਰਵਾਈ ਕਰਨਗੇ ਤਾਂ ਆਪਾਂ ਖੋਲ੍ਹ ਦਾਂਗੇ ਜੀ ਨਾਲ ਦੀ ਨਾਲ।